ਠੀਕ ਹੈ, ਓਕੇ, ਆ ਵੀ ਪਤਾ।
ਚਲੋ ਪਾ ਲਓ, ਇੱਧਰ ਆ ਜਾਓ।
ਤੂੰ ਹੀ ਉੱਤੇ ਜਿਹੜੀ ਆ ਨਾ ਇੱਧਰ, ਬਾਕੀ ਨੂੰ ਵੀ ਦੇਖ ਲਾ।
ਓਕੇ।
ਮਾਤਾ ਜੀ, ਇਹ ਵੀਰ ਜਲੰਧਰ ਤੋਂ ਆਏ ਨੇ, ਕੀ ਕਹਿਣਾ ਚਾਹੁੰਦੇ ਹੋ? ਫਗਵਾੜੇ ਤੋਂ, ਫਗਵਾੜੇ ਤੋਂ ਆਏ ਨੇ।
ਇਹ ਕਹਿੰਦੇ ਆਏ ਬਈ ਸਾਡਾ ਜਿਹੜਾ ਨਾ ਬੰਨ ਪੈਣਾ ਚਾਹੀਦਾ ਹੈ, ਪੈਲੀਆਂ ਸਾਡੀਆਂ ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਮੁੜ ਸਾਡੇ ਜਿਹੜੀਆਂ ਪੈਲੀਆਂ ਰਲਣੀਆਂ ਚਾਹੀਦੀਆਂ ਨੇ ਵੀ ਅਸੀਂ ਉੱਥੇ ਤਾਂ ਕੀ ਕਰਾਂਗੇ? ਅਸੀਂ ਦਰਿਆਵਾਂ ਦੇ ਕੰਢਾਂ ਤੇ ਰੁਲਦੇ ਫਿਰਦੇ ਹਾਂ।
ਜੀ।
ਸਾਡਾ ਸਾਲ ਦੇ ਸਾਲ ਸਾਡਾ ਡੋਬਾ ਆ ਜਾਂਦਾ ਹੈ। ਲੋਕ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਚਲੋ।
ਆ ਤੇਰੀ ਹੈ ਮੇਰਾ ਤੰਬੂ ਵਾਲਾ।
ਸੇਵਾ ਸਾਡੀ ਕਰ ਰਹੇ ਨੇ।
ਚਲੋ
ਚਲੋ ਭਈਏ।
ਕਿੰਨਾ ਸਾਈਜ਼ ਭਾਈ? ਅੱਛਾ, ਐਕਸਲ ਲੈਣਾ ਨਾ
ਲੇਡੀਜ਼ ਆ,
ਤੁਸੀਂ ਨਾ ਉਹਨੂੰ ਫੜੀ ਜਾਓ। ਐਕਸਲ ਆਇਆ।
ਆ ਲਓ ਜੀ, ਤੁਸੀਂ ਸੰਭਾਲੋ।
ਚਲੋ ਜੀ।
ਆ ਜਾਓ ਭਾਈ, ਇੱਧਰ ਆ ਜਾਓ।
ਉਹ ਸਪਰੇਅ ਕਰਨ ਗਿਆ ਇਹਨੇ ਖੇਤਾਂ 'ਚ।
ਕਿੱਡਾ ਕੁ ਸਾਈਜ਼ ਕਿੱਡਾ ਗਿਆ ਮੁੰਡੇ ਦਾ? ਬਸ ਮੇਰੇ ਜਿੱਡਾ ਹੀ ਐਡਾ ਹੀ ਆ। ਆ ਲਓ ਫੜਾ ਜੀ।
ਬਸ ਸਹੀ ਹੈ।
ਠੀਕ ਹੈ ਜੀ। ਭਾਈ ਆਪ ਨੂੰ ਫੜਾ ਦੇ ਹਲਕਾ ਯਾਰ, ਉਹ ਸੁਣਨਾ
ਬੱਚਿਆਂ ਦੇ ਕੱਪੜੇ ਤੁਹਾਨੂੰ, ਸਾਨੂੰ ਅਸੀਂ ਇੱਥੇ ਦਾ ਮਾਹੌਲ ਦੇਖਣ ਆਏ ਸੀਗੇ, ਜਿੰਨਾ ਸਾਡੇ ਕੋਲ ਸਮਾਨ ਹੋ ਸਕੇ ਲੈ ਆਏ।
ਬੱਚਿਆਂ ਦੇ ਕੱਪੜੇ ਲੈ ਆਓ।
ਤਾਂ ਇਹ ਅਸੀਂ ਕੱਪੜੇ ਲੈ ਆਉਣੇ ਆ। ਇਹਨਾਂ ਨੂੰ ਇਹਨਾਂ ਨੂੰ ਟੀ-ਸ਼ਰਟ ਦਿਓ ਪੰਜ ਐਕਸਲ।
ਇਹ ਦੂਜਾ ਨਾਈਟ ਸੂਟ ਆ ਫਿਰ ਉਹਦੇ ਨਾ।
ਨਾਈਟ ਸੂਟ ਦੇ ਦਿਓ ਫਿਰ ਇਹਨਾਂ ਨੂੰ। ਬਾਈ, ਟੀ-ਸ਼ਰਟ ਤੁਹਾਡੇ ਆਉਣੇ ਨਹੀਂ ਹੈਗੀ।
ਆ ਮੁੰਡੇ ਨੂੰ ਦੇ ਦਿਓ।
ਆ ਲਓ।
ਕਿੱਥੇ ਗਾ ਨਾਈਟ ਸੂਟ?
ਕੋਈ ਗੱਲ ਨਹੀਂ, ਆਪਣੇ ਲਿਆਓ ਜੀ, ਸ਼ਾਲ ਦਿਓ ਜੀ। ਪੰਜ ਬਾਊ, ਥ੍ਰੀ ਨਹੀਂ, ਪੰਜ।
ਜਿੰਨੇ ਵੀ ਘਰ ਦੇ ਵਿੱਚ ਜਿੰਨੇ ਮੈਂਬਰ ਨੇ, ਉਹ ਹਿਸਾਬ ਦਾ ਉਹਨਾਂ ਨੂੰ ਸਮਾਨ ਪ੍ਰੋਵਾਈਡ ਪ੍ਰੋਵਾਈਡ ਕਰਵਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਆ ਲਓ ਜੀ।
ਅੰਬੇਦਕਰ ਮੂਲ ਨਿਵਾਸੀ ਫਗਵਾੜਾ ਤੋਂ ਟੀਮ ਪਹੁੰਚੀ ਹੋਈ ਹੈ ਜੀ।
ਅੰਬੇਡਕਰ ਸੈਨਾ ਮੂਲ ਨਿਵਾਸੀ।
ਹਾਂਜੀ, ਅੰਬੇਦਕਰ ਸੈਨਾ ਮੂਲ ਨਿਵਾਸੀ ਫਗਵਾੜਾ।
ਜਿੱਦਾਂ ਨਹੀਂ, ਜਿੱਦਾਂ ਤੱਕ ਤੁਹਾਡੇ ਜਿਹੜੀ ਤੁਹਾਡੇ ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਹੋ ਰਹੀ ਹੈ। ਅੱਜ ਇਹਨਾਂ ਭਰਾਵਾਂ ਨੇ ਫਗਵਾੜੇ ਤੋਂ ਆ ਕੇ ਅ, ਬੰਨ ਤੇ ਬੈਠੇ ਵੀਰਾਂ ਨਾਲ ਦੁੱਖ ਸੁੱਖ ਕੀਤਾ ਅਤੇ ਉਹਨਾਂ ਨੂੰ ਮੌਕੇ ਤੇ ਜੋ ਜ਼ਰੂਰਤ ਸੀ, ਲੋੜ ਵਾਲਾ ਸਮਾਨ।
ਭਾਜੀ, ਇਹਦੇ ਵਿੱਚ ਕੀ ਆ?
ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰ, ਜੋ ਕਿ ਫਾਜ਼ਿਲਕਾ ਜ਼ਿਲ੍ਹੇ ਦੀ ਧਰਤੀ ਦੇ ਉੱਤੇ
ਜੈ ਭੀਮ,
ਪਾਕਿਸਤਾਨ ਦੀ ਸਰਹੱਦ ਦੇ ਉੱਤੇ।
ਜੈ ਭਾਰਤ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਜੈ ਭੀਮ,
ਜੈ ਭੀਮ ਦੇ ਨਾਰੇ ਲਾਉਂਦੇ ਹੋਏ,
ਸਤਿਗੁਰੂ ਰਵਿਦਾਸ ਮਹਾਰਾਜ ਜੀ ਅਮਰ ਹੈ,
ਅਮਰ ਹੈ ਦੇ ਨਾਰੇ ਲਾ ਕੇ ਸਾਨੂੰ ਨਾਰਾ ਹੀ ਨਹੀਂ ਆਦਾ, ਪਹਿਲਾਂ ਦੱਸ ਇਹਨਾਂ ਨੂੰ।
ਆ ਚੱਪਲ ਦੱਸੋ ਜੀ, ਕਿੰਨਾ ਕਿੰਨਾ ਨੰਬਰ ਹੁੰਦਾ ਚੱਪਲ?
ਵੱਡਾ ਹੀ ਵੱਡਾ।
ਆ ਵੱਡੀ ਦਸ ਨੰਬਰ ਹੈ।
ਉਹ ਖੇਤ ਗਿਆ ਕਹਿੰਦਾ, ਖੇਤ ਕੀ ਕਰਨ ਗਿਆ? ਖੇਤਾਂ 'ਚ ਤਾਂ ਪਾਣੀ ਆ।
ਆ ਲਓ ਜੀ।
ਠੀਕ ਆ, ਆ ਲਓ। ਆ ਦੇਖੋ ਜੀ ਪਾ ਕੇ ਜੀ।
ਆਪਣੇ ਸਰ ਜੀ, ਇੱਕ ਮਿੰਟ ਸਾਹਮਣੇ ਆ, ਪਰਲੇ ਪਰਲੇ ਪਾਸੇ ਥੋੜੇ। ਹਾਂਜੀ ਹਾਂ, ਇਹ ਇੱਕ ਗਰੁੱਪ ਫੋਟੋ ਕਰ ਲਈਏ। ਖੜੇ ਹੋ ਵੀਰੇ, ਸਾਰੀ ਟੀਮ। ਹਾਂਜੀ ਹਾਂਜੀ ਵੀਰੇ, ਹਾਂ ਤੁਸੀਂ ਸਰ ਰਾਜੇ ਅੱਗੇ ਆ ਜਾਓ ਮਾੜਾ ਜਿਹਾ, ਵੀਰੇ ਨੂੰ ਅੱਗੇ ਕਰ- ਅੱਗੇ ਆ ਥੋੜਾ। ਹਾਂਜੀ।
ਖੜ ਜਾ ਨਾਲ ਕੋਈ ਨਹੀਂ।
ਹਾਂਜੀ ਵੀਰ ਜੀ, ਅਹ ਤੁਸੀਂ ਇੰਨੀ ਦੂਰੋਂ ਆਏ ਹੋ ਤਾਂ ਆਪਾਂ ਜੋ ਥੋੜੀ ਇੰਟਰੋਡਕਸ਼ਨ, ਤੁਹਾਡਾ ਸ਼ੁਭ ਨਾਮ ਜਾਣਨਾ ਚਾਹਾਂਗੇ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੀ।
ਮੇਰਾ ਨਾਮ ਮਨੀ ਅੰਬੇਡਕਰ ਜੀ, ਅੰਬੇਡਕਰ ਸੈਨਾ ਮੂਲ ਨਿਵਾਸੀ ਫਗਵਾੜਾ ਤੋਂ ਮੈਂ ਜਨਰਲ ਸਕੱਤਰ ਅੰਬੇਡਕਰ ਸੈਨਾ ਮੂਲ ਨਿਵਾਸੀ ਤੋਂ।
ਜੀ। ਜੀ।
ਸੋ ਅੱਜ ਤੁਹਾਡੇ ਇੱਕ ਸੱਦੇ ਦੇ ਉੱਤੇ ਤੁਹਾਡੇ ਇੱਕ ਸੱਦੇ ਦੇ ਉੱਤੇ ਅਸੀਂ ਅੱਜ ਅੱਜ ਫਾਜ਼ਿਲਕਾ ਦੇ ਵਿੱਚ ਜਿਹੜਾ ਪਾਵਰ ਬੈਂਕ ਲੋੜੀਂਦੀਆਂ ਚੀਜ਼ਾਂ ਲੈ ਕੇ ਅਸੀਂ ਪਹੁੰਚੇ ਹਾਂ।
ਬੈਗ ਲੈ ਲਿਆ।
ਸੋ ਕੰਬਲ, ਕੱਪੜੇ, ਚੱਪਲਾਂ, ਰਾਸ਼ਨ ਵਗੈਰਾ, ਇਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਲੋੜੀਂਦੀਆਂ ਚੀਜ਼ਾਂ ਲੈ ਕੇ ਇੱਥੇ ਪਹੁੰਚੇ ਹਾਂ। ਸੋ ਮੇਰੀ ਇੱਕ ਬੇਨਤੀ ਵੀ ਹੈ ਨਾਲ ਦੀ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਜਿਹੜੀ ਸੇਵਾ ਆ ਉਹ ਨਿਰਪੱਖ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਕਿਉਂਕਿ ਗੁਰਬਾਣੀ ਦਾ ਉਪਦੇਸ਼ ਹੈ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਕਈ ਜਗ੍ਹਾ ਦੇਖਣ ਨੂੰ ਤਾਂ ਮਿਲ ਮਿਲ ਰਿਹਾ ਕਿ ਜਿਹੜਾ ਆ ਉਹ ਜਾਤੀਗਤ ਵਿਤਕਰਿਆਂ ਦੇ ਨਾਲ ਵੀ ਲੰਗਰ ਵਰਤਾਏ ਜਾ ਰਹੇ ਆ, ਪਰ ਅੱਜ ਇੱਥੇ ਜਿੱਥੇ ਜਿਸ ਜਗ੍ਹਾ ਤੇ ਤੁਹਾਡੇ ਸੱਦੇ ਦੇ ਉੱਤੇ ਅਸੀਂ ਆਏ ਸਾਂ, ਸੋ ਅੱਜ ਇੱਥੇ ਇਦਾਂ ਲੱਗਾ ਕਿ ਵਾਕਈ ਉਹ ਬੰ- ਲੋਕ ਨੇ ਜਿਹੜੇ ਉਹਨਾਂ ਦੇ ਆਹ ਤੁਸੀਂ ਦੇਖ ਸਕਦੇ ਇੱਧਰਲੀ ਸਾਈਡ ਦੇ ਪਿੰਡ ਉਹਨਾਂ ਦਾ। ਸੋ ਉੱਥੋਂ ਉਹ ਉਹਨਾਂ ਦੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਪਾਣੀ ਰਾਤ ਨੂੰ ਆਇਆ ਹੋਵੇਗਾ, ਉਹ ਕਿਸ ਤਰ੍ਹਾਂ ਆਪਣੇ ਘਰ ਦੇ ਵਿੱਚੋਂ ਜਿਹੜੀਆਂ ਜ਼ਰੂਰੀ ਵਸਤਾਂ ਉਹ ਲੈ ਕੇ ਘਰਾਂ ਦੇ ਵਿੱਚੋਂ ਨਿਕਲ ਕੇ ਇਸ ਉੱਚੀ ਜਗ੍ਹਾ ਦੇ ਉੱਤੇ ਜੋ ਦਸ ਬਾਰਾਂ ਫੁੱਟ ਦੀ ਜਗ੍ਹਾ ਹੈ, ਸੋ ਉਸ ਦੇ ਇਸ ਤਰ੍ਹਾਂ ਵੀ ਪਾਣੀ ਹੈ, ਉਸ ਤਰ੍ਹਾਂ ਵੀ ਪਾਣੀ ਹੈ। ਸੋ ਬੜੀ ਇਹ ਲੋਕ ਜਿਹੜੇ ਬੜਾ ਔਖਾ ਜੀਵਨ ਬਸਰ ਕਰ ਰਹੇ ਨੇ। ਸੋ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਨੂੰ ਕਰਨੀ ਚਾਹੀਦੀ ਹੈ, ਤਾਂ ਜੋ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਮੁੜ ਸੁਰਜੀਤ, ਮੁੜ ਲੀਹਾਂ ਤੇ ਪਹੁੰਚ ਕੇ ਉਹ ਜਿਹੜੀ ਆ ਖੁਸ਼ੀਆਂ ਭਰੀ ਜ਼ਿੰਦਗੀ ਦੁਬਾਰਾ ਤੋਂ ਜੀ ਸਕਣ। ਔਰ ਨਾਲ ਦੀ ਨਾਲ ਸਰਕਾਰਾਂ ਤੋਂ ਅਸੀਂ ਆਸ ਵੀ ਰੱਖਦੇ ਹਾਂ। ਆਸ ਤਾਂ ਵੈਸੇ ਕੀ ਰੱਖਣੀ ਹੈ, ਅਜੇ ਤੱਕ ਸਰਕਾਰਾਂ ਦੇ ਉਹ ਪੁਖਤਾ ਕਦਮ ਜਿਹੜੇ ਆ ਉਹ ਇਹਨਾਂ ਲੋਕਾਂ ਤੱਕ ਨਹੀਂ ਪਹੁੰਚੇ। ਸੋ ਅਸੀਂ ਫਿਰ ਵੀ ਆਪ- ਇਸ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅੰਬੇਡਕਰ ਸੈਨਾ ਮੂਲ ਨਿਵਾਸੀ ਫਗਵਾੜਾ ਦੀ ਟੀਮ ਵੱਲੋਂ ਅਸੀਂ ਆਸ ਰੱਖਦੇ ਹਾਂ ਕਿ ਜਿਹੜੇ ਲੋਕਾਂ ਦੇ ਘਰ ਇਸ ਬਾੜ ਦੀ ਵਜ੍ਹਾ ਨਾਲ ਢਹਿ ਗਏ ਨੇ, ਨੁਕਸਾਨ ਹੋ ਗਿਆ ਹੈ, ਜਿਨ੍ਹਾਂ ਦੇ ਪਸ਼ੂ, ਮੱਝਾਂ, ਡੰਗਰ, ਗਾਵਾਂ ਦੇ ਨੁਕਸਾਨ ਹੋ ਗਏ ਨੇ, ਇਸ ਪਾਣੀ ਦੇ ਵਿੱਚ ਰੁੜ ਗਏ ਨੇ, ਮਰ ਗਏ ਨੇ ਪਸ਼ੂ, ਨੁਕਸਾਨ ਕਰਦੇ ਹੋਏ ਨੇ। ਸੋ ਸਰਕਾਰਾਂ ਇਹਨਾਂ ਨੂੰ ਬਣਦਾ ਮੁਆਵਜ਼ਾ, ਇਹਨਾਂ ਦੀਆਂ ਜਿਹੜੀਆਂ ਖੜੀਆਂ ਫਸਲਾਂ ਉਹ ਜਿਹੜੀਆਂ ਖਰਾਬ ਹੋ ਗਈਆਂ ਨੇ, ਸੋ ਉਹਨਾਂ ਦਾ ਮੁਆਵਜ਼ਾ ਜਿਹੜੀ ਸਰਕਾਰ ਉਹ ਕਿਰਪਾ ਕਰਕੇ ਇਹਨਾਂ ਗਰੀਬ ਲੋਕਾਂ ਤੱਕ, ਗਰੀਬ ਕਿਸਾਨ, ਗਰੀਬ ਮਜ਼ਦੂਰ ਦੀ, ਖਾਸ ਤੌਰ ਖਾਸ ਤੌਰ ਤੇ ਗਰੀਬ ਮਜ਼ਦੂਰ ਦੀ ਵੀ ਉਹ ਜਿਹੜੀ ਗੱਲ ਲੱਗਦਾ ਸੋਸ਼ਲ ਮੀਡੀਆ ਦੇ ਉੱਤੇ ਰਾਜਨੀਤਿਕ ਤੌਰ ਦੇ ਉੱਤੇ ਘੱਟ ਹੁੰਦੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਜ- ਗਰੀਬ ਮਜ਼ਦੂਰ ਹੈ, ਜਿਹੜਾ ਮਜ਼ਦੂਰ ਹੈ, ਉਸ ਦੀ ਵੀ ਜਿਹੜੀ ਆ ਉਹ ਜਿਹੜੀਆਂ ਉਸ ਦਾ ਨੁਕਸਾਨ ਹੋਇਆ ਹੈ, ਉਸ ਦੀ ਜਿਹੜੀ ਆ ਉਹ ਪੂਰਤੀ ਜਿਹੜੀ ਸਰਕਾਰ ਨੂੰ ਕਰਨੀ ਚਾਹੀਦੀ ਹੈ। ਸੋ ਇਹ ਅਸੀਂ ਆਸ ਰੱਖਦੇ ਹਾਂ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।